ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਲਗਾਤਾਰ ਕਲੇਸ਼ ਚੱਲ ਰਿਹਾ ਹੈ। ਉੱਥੇ ਹੀ ਵਿਰੋਧੀਆਂ ਦੇ ਵੱਲੋਂ ਕਲੇਸ਼ ਦੇ ਉੱਤੇ ਨਿਸ਼ਾਨੇ ਸਾਧੇ ਜਾ ਰਹੇ ਨੇ। ਉੱਥੇ ਹੀ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਸ਼੍ਰੋਮਣੀ ਅਕਾਲੀ ਦਲ ਦੇ ਕਲੇਸ਼ ਦੇ ਉੱਤੇ ਨਿਸ਼ਾਨੇ ਸਾਧੇ ਨੇ। ਉਹਨਾਂ ਕਿਹਾ ਕਿ ਪੰਜਾਬ ਦੇ ਲੋਕਾਂ ਦੇ ਦਿਲਾਂ ਦੇ ਵਿੱਚੋਂ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਲਹਿ ਚੁੱਕੇ ਹਨ। ਸ਼੍ਰੋਮਣੀ ਅਕਾਲੀ ਦਲ ਦਾ ਪੰਜਾਬ ਦੇ ਵਿੱਚੋਂ ਖਾਤਮਾ ਹੋ ਚੁੱਕਿਆ ਹੈ। ਅਕਾਲੀ ਦਲ ਸੁਖਬੀਰ ਬਾਦਲ ਦੀ ਅਗਵਾਈ ਦੇ ਵਿੱਚ ਦੁਬਾਰਾ ਉੱਪਰ ਨਹੀਂ ਉੱਠ ਸਕਦਾ ਹੈ। ਪੰਜਾਬ ਦੇ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਪੰਜਵੇਂ ਨੰਬਰ ਤੇ ਲੈ ਕੇ ਆਉਣਾ ਹੈ ਤੇ ਆਮ ਆਦਮੀ ਪਾਰਟੀ ਜਲੰਧਰ ਜਿਮਨੀ ਚੋਣ ਬੜੀ ਸ਼ਾਨ ਦੇ ਨਾਲ ਜਿੱਤੇਗੀ।
akali dal ਜਦੋਂ ਦੀ ਤੇ akali dal ਤਾਂ ਖਤਮ ਹੋ ਗਿਆ ਵਿਚਾਰਾ, akali dal ਦਾ ਕੰਮ ਖਤਮ ਹੋ ਗਿਆ ਪੰਜਾਬ 'ਚ। ਲੱਥਣ ਗਿਆ ਹੈ ਕਿੱਥੇ ਉਹ? ਸਰ, ਲੱਥਣ ਉਦੋਂ ਹੁੰਦਾ ਜਦੋਂ ਲੋਕਾਂ ਦੇ ਦਿਲਾਂ ਤੋਂ ਲੱਥਦੀ ਹੈ। ਪੰਜਾਬ ਦੇ ਲੋਕਾਂ ਦੇ ਦਿਲਾਂ ਤੋਂ ਲੱਥ ਗਏ ਉਹ। ਪੰਜਾਬ ਦੇ ਤੇ ਮਤਲਬ ਪੰਜਵੇਂ ਨੰਬਰ ਤੇ ਲੈਣ ਦਾ ਉਹਨਾਂ ਨੂੰ ਖਤਮ ਹੋ ਗਿਆ ਕੰਮ। ਉਹ ਚਾਰ ਜਥੇਦਾਰ ਕਹੀ ਜਾਂਦੇ ਕਿ ਅਸੀਂ ਇਹਦੇ ਨਾਲ ਆ, ਨਾਲ ਰਹੀ ਜੋ ਨਾਲ ਨੂੰ ਕੀ ਹੈ ਸਰ? ਅਸੀਂ ਸਭ ਲੋਕ ਜਿਹੜੇ ਪੋਲਿਟਿਕਸ ਕਰਦੇ ਹਾਂ, ਜੇ ਲੋਕ ਸਾਨੂੰ ਆਪਣੇ ਮਨਾਂ ਤੋਂ ਲਾਹ ਦੇਣਗੇ, ਅਸੀਂ ਜੋ ਮਰਜ਼ੀ ਕਹੀ ਜਾਈਏ ਪਾਰਟੀਆਂ ਦੇ ਵਿੱਚ, ਗੱਲ ਤਾਂ ਲੋਕਾਂ ਦੀ ਹੈ ਨਾ। ਜਦੋਂ ਲੋਕਾਂ ਨੇ ਸਾਨੂੰ ਲਾਹਤਾ, akali dal ਨੂੰ ਲੋਕਾਂ ਨੇ ਆਪਣੇ ਦਿਲੋਂ ਆਪਣੇ ਮਨੋਂ ਜਿਹੜਾ ਉਹ ਲਾਹਤਾ ਔਰ akali dal ਪੰਜਾਬ ਚ ਇਸ ਵੇਲੇ ਖਤਮ ਹੋ ਗਿਆ। ਸੁਖਬੀਰ ਬਾਦਲ ਦੀ ਅਗਵਾਈ ਦੇ ਵਿੱਚ akali dal ਦੁਬਾਰਾ ਸਰਵਾਈਵ ਨਹੀਂ ਕਰਦਾ। ਤੁਸੀਂ ਦੇਖਿਓ, ਸ਼੍ਰੋਮਣੀ ਅਕਾਲੀ ਦਲ ਤਾਂ ਹੈ ਹੀ ਨਹੀਂ, ਉਹਦਾ ਕੈਂਡੀਡੇਟ ਹੀ ਨਹੀਂ। ਉਹਦਾ ਕੈਂਡੀਡੇਟ ਵਾਪਸ ਲੈ ਕੇ ਹਾਥੀ ਵਾਲਿਆਂ ਦੀ ਮਦਦ ਕਰਨ ਦੇ। ਉਹਦਾ ਦੂਜੀ ਵਿਚਾਰੀ ਸਾਡੀ ਭੈਣ ਸਰਜੀਤ ਕੌਰ, ਉਹ ਕੱਲ ਸਵੇਰੇ ਮਾਨ ਸਾਹਿਬ ਨੂੰ ਮਿਲੇ ਸੀ, ਸ਼ਾਮ ਨੂੰ ਫੇਰ ਬੀਬੀ ਜਗੀਰ ਕੌਰ ਨਾਲ ਜਾ ਕੇ ਮਨਾ ਲਿਆ। ਸਮਝੇ ਕਿ ਨਹੀਂ ਗੱਲ? ਤੇ akali dal ਤਾਂ ਹੈ ਨਹੀਂ। akali dal ਬੀਜੇਪੀ ਬਹੁਤ ਪਿੱਛੇ ਆ। ਅਸੀਂ ਇੱਕ ਨੰਬਰ ਤੇ ਆਮ ਆਦਮੀ ਪਾਰਟੀ, 2 ਨੰਬਰ ਤੇ ਕਾਂਗਰਸ ਹੈ, ਪਰ ਆਪ ਜਿਹੜੀ ਆ ਬਹੁਤ ਵਧੀਆ ਢੰਗ ਨਾਲ ਜਿੱਤੂਗੀ, ਜਿੱਦਾਂ 22 ਚ ਜਿੱਤੀ ਉਦਾਂ ਹੀ।